ਹਾਂਜੀ, ਸਾਡੇ ਮੌੜ ਸਬ ਡਿਵੀਜ਼ਨ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਫਿਰੌਤੀ ਦੀ ਰੈਂਸਮ ਕਾਲ ਆਈ ਸੀਗੀ, ਜਿਸ ਦੇ ਵਿੱਚ ਜਿਹੜਾ ਕਾਲਰ ਸੀਗਾ ਉਹ ਬਾਹਰ ਦਾ ਨੰਬਰ ਸੀਗਾ। ਫਿਰ ਉਸ ਤੋਂ ਬਾਅਦ ਕਈ ਬਾਹਰਲੇ ਨੰਬਰਾਂ ਤੋਂ ਉਸੇ ਵਿਅਕਤੀ ਨੂੰ ਕਈ ਦਿਨਾਂ ਤੱਕ ਕਾਲਾਂ ਆਉਂਦੀ ਰਹੀ ਉਸੇ ਵਿਅਕਤੀ ਵੱਲੋਂ ਰੈਂਸਮ ਲਈ। ਪਹਿਲਾਂ ਦੋ ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ, ਫਿਰ ਘਟਾ ਕੇ ਉਹ ਪੰਜਾਹ ਲੱਖ ਤੱਕ ਆ ਗਈ। ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ ਸਾਡੀ ਟੀਮਾਂ ਨੇ ਤਫਤੀਸ਼ ਸ਼ੁਰੂ ਕਰਤੀ ਸੀਗੀ, ਜਿਸ ਦੇ ਵਿੱਚ ਸਾਡੇ ਐਸਪੀਡੀ, ਸਾਡੇ ਡੀਐਸਪੀ ਡੀ, ਸਾਡੇ ਡੀਐਸਪੀ ਮੌੜ ਔਰ ਬਾਕੀ ਸੀਆਈਏ ਦੀ ਸਟਾਫ ਦੀ ਟੀਮਾਂ, ਇਹਨਾਂ ਨੇ ਮਿਲ ਕੇ ਬਹੁਤ ਅੱਛਾ ਕੰਮ ਕੀਤਾ ਤੇ ਫਾਈਨਲੀ ਜਿਹੜਾ ਸੀਗਾ ਇਸ ਕੇਸ ਨੂੰ ਕ੍ਰੈਕ ਕਰ ਲਿਆ। ਤੇ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜੇ ਵਿਅਕਤੀ ਅਸੀਂ ਫੜੇ ਉਸ ਤੋਂ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਕੋਈ ਵਿਅਕਤੀ ਜਿਹੜਾ ਕਿ ਆਈਲੈਟਸ ਕਰਕੇ ਮੌੜ ਤੋਂ ਅਹ, ਵਿਦੇਸ਼ ਦੇ ਵਿੱਚ ਚਲਾ ਗਿਆ ਸੀਗਾ। ਉੱਥੇ ਜਾ ਕੇ ਉਹਨੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਕਿਹਾ, ਉਹਨਾਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜਾ ਹੈਗਾ ਇੱਕ ਮੌੜ ਦਾ ਵਿਅਕਤੀ ਹੈਗਾ, ਉਹਨੇ ਸਾਰੀ ਸਪੈਸੀਫਿਕ ਜਾਣਕਾਰੀ ਸ਼ੇਅਰ ਕੀਤੀ ਇਸ ਆਪਣੇ ਲੋਕਲ ਵਿਅਕਤੀ ਦੀ। ਫਿਰ ਉਸ ਜਾਣਕਾਰੀ ਨੂੰ ਹਾਸਿਲ ਕਰਨ ਤੋਂ ਬਾਅਦ ਇਸ ਵਿਅਕਤੀ ਨੇ ਬਾਹਰੋਂ ਕਾਲ ਕੀਤੀ ਤੇ ਉਹਨੇ ਪਾਰਟਿਕੂਲਰ ਕਿਸੇ ਗੈਂਗ ਦਾ ਨਾਮ ਤਾਂ ਨਹੀਂ ਲਿਆ, ਲੇਕਿਨ ਗੈਂਗਸਟਰ ਦੇ ਅੰਦਾਜ਼ 'ਚ ਉਹਨੇ ਗੱਲ ਕੀਤੀ ਤੇ ਫਿਰੌਤੀ ਦੀ ਮੰਗ ਕੀਤੀ ਤੇ ਕਾਫੀ ਉਹਨੂੰ ਡਿਟੇਲ ਦੱਸੀ ਕਿ ਤੂੰ ਫਲਾਣੀ ਥਾਂ ਤੇ ਰਹਿੰਦਾ ਹੈ, ਇਸ ਤਰੀਕੇ ਦਾ ਉਹ ਸਾਰਾ ਕੁਝ। ਤੇ ਫਿਰ ਜਦੋਂ ਅਸੀਂ ਇੱਕ ਆਪਰੇਸ਼ਨ, ਸੀਕ੍ਰੀਟ ਆਪਰੇਸ਼ਨ ਅਸੀਂ ਚਲਾਇਆ, ਜਿਸ ਦੇ ਵਿੱਚ ਟੈਕਨੀਕਲ ਇਨਪੁਟ ਲੈ ਕੇ ਆਪਣਾ ਇੰਟੈਲੀਜੈਂਸ ਨੂੰ, ਇੰਟੈਲੀਜੈਂਟ ਜਿਹੜੇ ਇਨਪੁਟ ਆਉਂਦੇ ਇੰਟੈਲੀਜੈਂਸ ਦੇ ਉਹ ਤੇ ਸੀਕ੍ਰੀਟ ਸੋਰਸਸ ਨੂੰ ਲੈ ਕੇ ਫਿਰ ਅਸੀਂ ਜਿਹੜੇ ਹੈਗੇ ਇਸ ਵਿਅਕਤੀ ਦੇ ਤਿੰਨ ਸਾਥੀਆਂ ਨੂੰ ਫੜਨ ਚ ਕਾਮਯਾਬ ਹੋ ਗਏ, ਜੋ ਕਿ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਹਨ। ਇਹਨਾਂ ਦੇ ਨਾਮ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰੈਜ਼ੀਡੈਂਟ ਆਫ ਐਸਬੀਐਸ ਨਗਰ ਹੈ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਹੈ, ਇਹ ਵੀ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈਗਾ। ਤੇ ਤੀਜਾ ਵਿਅਕਤੀ ਹੈਗਾ ਜਸਕਰਨ ਸਿੰਘ ਉਰਫ ਲਿਖਾਰੀ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਲੇਕਿਨ ਅਸੀਂ ਇਸ ਗੱਲ ਨੂੰ ਹੁਣ ਤਫਤੀਸ਼ ਦੌਰਾਨ ਸਾਹਮਣੇ ਇਹਦੀ ਛਾਨਬੀਨ ਕਰਾਂਗੇ ਕਿ ਕੀ ਇਹਨਾਂ ਨੇ ਇਸ ਤਰੀਕੇ ਦੀ ਪਹਿਲਾਂ ਵੀ ਕਿਸੇ ਨਾਲ ਕੋਈ ਇਸ ਤਰੀਕੇ ਦੀ ਵਾਰਦਾਤ ਨੂੰ ਦੇ ਕੇ ਕੋਈ ਪੈਸੇ ਵਗੈਰਾ ਤਾਂ ਨਹੀਂ ਫੜੇ। ਉਹ ਤਫਤੀਸ਼ ਦੌਰਾਨ ਅਸੀਂ ਚੈੱਕ ਕਰਾਂਗੇ।
ਸਰ, ਇਹ 'ਚ ਟੋਟਲ ਕਿੰਨੇ ਬੰਦੇ ਇਨਵੋਲਵ ਸੀ?
ਹੁਣ ਤੱਕ ਪੰਜ ਬੰਦੇ ਅਸੀਂ ਜਿਹੜੇ ਹੈਗੇ ਸਾਡੇ ਸਾਹਮਣੇ ਆਏ ਆ। ਦੋ ਜਿਹੜੇ ਬਾਹਰ ਬੈਠੇ ਉਹਨਾਂ ਦੇ ਨਾਮ ਹੈਗੇ ਯੂਵੀ ਯੁਵਰਾਜ, ਉਹ ਮਲੇਰਕੋਟਲਾ ਦਾ ਰਹਿਣ ਵਾਲਾ ਹੈਗਾ, ਤੇ ਇੱਕ ਸਤਿੰਦਰ ਸ਼ਿੰਦੀ ਹੈਗਾ ਜਿਹੜਾ ਕਿ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਜਿਹੜੇ ਵਿਅਕਤੀ ਬਾਹਰ ਬੈਠੇ।
ਸਰ, ਇਹ ਕੰਮ ਕੀ ਕਰਦੇ ਸੀ, ਮੇਨ ਕੰਮ ਜਿਹੜਾ ਇਹਨਾਂ ਦਾ?
ਇਹ ਮੇਨ ਤਾਂ ਹੁਣ ਦੇਖੋ, ਇੱਕ ਦਾ ਤਾਂ ਟੈਕਸੀ ਡਰਾਈਵਰ ਦਾ ਸਾਹਮਣੇ ਆਇਆ ਹੈ, ਦੋ ਦਾ ਹੁਣ ਤੱਕ ਜਿਹੜੀ ਪ੍ਰਾਇਮਰੀ ਤਫਤੀਸ਼ ਹੈ ਉਹਦੇ ਅਕੋਰਡਿੰਗ ਤਾਂ ਇਹ ਕੋਈ ਖਾਸ ਕੰਮ ਨਹੀਂ ਕਰਦੇ। ਜਿਹੜੇ ਬਾਹਰ ਗਏ ਹੈ ਉਹਨਾਂ ਦਾ ਫਿਰ ਜਦੋਂ ਪਤਾ ਲੱਗੇਗਾ, ਅੱਗੇ ਧੀਰੇ ਧੀਰੇ ਖੁਲਾਸਾ ਹੋਏਗਾ ਇਹ ਕੀ ਕਰਦੇ ਆ।
ਯੂਵੀ ਯੁਵਰਾਜ ਤੇ ਦੂਜਾ ਸ਼ਿੰਦੀ ਕਿੱਥੋਂ ਦੱਸੇ?
ਸਤਿੰਦਰ ਸ਼ਿੰਦੀ, ਇਹ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਕਿ ਦੋਨੇ ਵਿਅਕਤੀ ਬਾਹਰ ਹੈ।
ਸਰ, ਜਿਹੜਾ ਮਾਸਟਰਮਾਈਂਡ ਸੀਗਾ ਉਹ ਕੀ ਕੰਮ ਕਰਦਾ ਸੀ?
ਮਾਸਟਰਮਾਈਂਡ, ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ ਉਹਦੇ ਅਕੋਰਡਿੰਗ ਯੂਵੀ ਯੁਵਰਾਜ ਇਹ ਮਾਸਟਰਮਾਈਂਡ ਹੈਗਾ, ਤੇ ਜਿਹੜੀ ਸਾਡੀ ਜਾਣਕਾਰੀ ਹੈਗੀ ਉਹਦੇ ਅਕੋਰਡਿੰਗ ਇਹ ਆਈਲੈਟਸ ਕਰਕੇ ਬਾਹਰ ਗਿਆ ਸੀਗਾ, ਲੇਕਿਨ ਹੁਣ ਫਿਲਹਾਲ ਸ਼ਾਇਦ ਉੱਥੇ ਬੇਰੋਜ਼ਗਾਰ ਹੀ ਹੈ।
ਸਰ, ਮੁਦਈ ਦਾ ਨਾਮ ਸਾਹਮਣੇ ਜਾਂ ਰੱਖਿਆ ਜਾ ਰਿਹਾ ਹੈ?
ਮੁਦਈ ਦਾ ਨਾਮ ਅਸੀਂ ਸੀਕ੍ਰੀਟ ਰੱਖਿਆ ਹੈ, ਕਿਉਂਕਿ ਅਸੀਂ ਇਸ ਤਰੀਕੇ ਦਾ ਅ, ਕਿਸੇ ਦੀ ਸੇਫਟੀ ਨੂੰ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ ਤੇ ਨਾਲ ਹੀ ਅਸੀਂ ਜਿਹੜੇ ਇਸ ਤਰੀਕੇ ਦੇ ਕੋਈ ਬੱਚੇ ਬਾਹਰ ਗਏ ਹੈ, ਪੜ੍ਹਾਈ ਲਿਖਾਈ ਕਰ ਰਹੇ ਹੈ, ਕੋਈ ਕੰਮ ਕਰਨ ਲਈ ਗਏ ਹੈ, ਉਹਨਾਂ ਨੂੰ ਵੀ ਅਸੀਂ ਤੁਹਾਡੇ ਅ, ਮਾਧਿਅਮ ਰਾਹੀਂ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਇਸ ਤਰੀਕੇ ਦੀ ਕੋਈ ਵੀ ਗਤੀਵਿਧੀ ਨਾ ਕਰੋ ਕਿ ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਕੋਈ ਸੰਕਟ ਆਵੇ, ਕਿਉਂਕਿ ਜਿਹੜੇ ਵਿਅਕਤੀ ਫੜੇ ਗਏ ਇਹਨਾਂ ਦੇ ਰਿਸ਼ਤੇਦਾਰ ਹੀ ਹੈਗੇ। ਜਿਹੜੇ ਵਿਅਕਤੀ ਬਾਹਰ ਬੈਠੇ ਹੈ, ਕੋਈ ਕਿਸੇ ਦਾ ਮਾਸੀ ਦਾ ਮੁੰਡਾ ਹੈ, ਕੋਈ ਦੋਸਤ ਹੈ, ਜਿਨ੍ਹਾਂ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਇਨਵੋਲਵ ਕਰ ਲਿਆ। ਤੇ ਇਸ ਤਰੀਕੇ ਦੇ ਕੰਮ ਕਰਕੇ ਜਿਹੜਾ ਹੈਗਾ ਪੁਲਿਸ ਤੋਂ ਬਚਣਾ ਮੁਸ਼ਕਿਲ ਹੈ, ਲੇਕਿਨ ਅੱਗੇ ਜਿਹੜੀ ਲੀਗਲ ਪ੍ਰੋਬਲਮ ਹੈਗੀ ਹੈ, ਤੁਹਾਨੂੰ ਕਾਨੂੰਨੀ ਡਿਫਿਕਲਟੀ ਵੀ ਆਏਗੀ ਤੇ ਬਾਹਰ ਜਾਣ 'ਚ ਵੀ ਤੇ ਇੰਡੀਆ 'ਚ ਵੀ ਕੋਈ ਕੰਮ ਕਰਨ 'ਚ ਜੇ ਪਰਚਾ ਹੋ ਗਿਆ ਤੇ ਪ੍ਰੋਬਲਮ ਆਏਗੀ। ਸੋ ਇਹ- ਇਸ ਤਰੀਕੇ ਦੀ ਜਿਹੜੀ ਫੇਕ ਚੀਜ਼ਾਂ ਹੈਗੀ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਯੂਵੀ ਦੇ ਰਿਸ਼ਤੇਦਾਰ ਹੈ ਸਰ ਮਨਿੰਦਰ, ਮਨਪ੍ਰੀਤ, ਜਸਪ੍ਰੀਤ?
ਇਹ ਜਿਹੜਾ ਇੱਕ ਵਿਅਕਤੀ ਇਹਨਾਂ ਚੋਂ ਹੈਗਾ, ਇਹ ਮਨਿੰਦਰ ਸਿੰਘ ਉਰਫ ਅਮਨ, ਇਹ ਰਿਸ਼ਤੇਦਾਰ ਹੈਗਾ ਯੂਵੀ ਦਾ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਤੇ ਜੀ ਅਹ, ਪਰਚਾ ਦਰਜ ਹੈਗਾ, ਅਹ, ਜਿਹੜਾ ਰੈਲੇਵੈਂਟ ਸੈਕਸ਼ਨ ਆਫ ਆਈਪੀਸੀ ਦੇ ਵਿੱਚ ਇਹਨਾਂ ਨੇ ਰੈਂਸਮ ਮੰਗੀ ਸੀਗੀ, ਤਾਂ ਉਹਦੇ ਅਕੋਰਡਿੰਗ ਹੀ ਕਾਰਵਾਈ ਕੀਤੀ ਜਾਏਗੀ।
ਤਾਂ ਮੋਸਟਲੀ ਉਹ ਫਿਰੌਤੀ ਦਾ ਫੋਨ ਆਉਂਦਾ, ਅਗਲਾ ਡਰ ਜਾਂਦਾ ਵੀ ਉਹਨੇ ਪੁਲਿਸ ਨੂੰ ਕਰਨ ਲੱਗੇ, ਇਹਦਾ ਤੇਰਾ ਨੁਕਸਾਨ ਕਰ ਦਾਂਗੇ। ਉਹ ਆਪ ਆਪ ਸੇਫਟੀ ਹੋ ਜਾਂਦੀ ਵੀ ਸਾਡਾ ਨੁਕਸਾਨ ਹੋ ਜਾਵੇ।
ਦੇਖੋ ਜੀ, ਇਹ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈਗਾ ਕਿ ਪੁਲਿਸ ਨੂੰ ਜਾਣਕਾਰੀ ਮਿਲੀ ਔਰ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇਹਨੂੰ ਰਿਜ਼ੋਲਵ ਵੀ ਕੀਤਾ। ਜੇ ਵਿਅਕਤੀ ਚੁੱਪਚਾਪ ਆਪਣੇ ਪੈਸੇ ਪੂਸੇ ਦੇ ਦਿੰਦਾ, ਉਹਨੂੰ ਪਤਾ ਵੀ ਨਹੀਂ ਲੱਗਦਾ ਕਿਹਨੇ ਕਾਲ ਆਈ ਸੀ, ਕੀ ਸੀਗਾ। ਹੁਣ ਕਿਸੇ ਨੇ ਹਿੰਮਤ ਕੀਤੀ, ਆ ਕੇ ਪੁਲਿਸ ਨੂੰ ਦੱਸਿਆ, ਤਾਂ ਅਸੀਂ ਵੀ ਆਪਣਾ ਪੂਰਾ ਐਫਰਟ ਮਾਰ ਕੇ ਸਾਡੀ ਟੀਮ ਨੇ ਇਹਨੂੰ ਅਲਟੀਮੇਟਲੀ ਕੀ ਗੁੱਥੀ ਨੂੰ ਸੁਲਝਾਇਆ ਹੀ ਹੈਗਾ ਜੀ।
ਯੂਵੀ ਤੇ ਸ਼ਿੰਦੀ ਵਾਸਤੇ ਕੋਈ ਫੋਰਨ ਦੇ ਵਿੱਚ ਜਾਂ ਪਾਸਪੋਰਟ ਵਗੈਰਾ ਉਹਨੇ ਕੀਤੀ?
ਹਾਂਜੀ ਹਾਂਜੀ ਅਗਲੀ ਜਿਹੜੀ ਕਾਰਵਾਈ, ਐਲਓਸੀ ਵਗੈਰਾ, ਬਾਕੀ ਜੋ ਵੀ ਲੀਗਲ ਫਾਰਮੈਲਿਟੀ ਹੈਗੀ, ਸਾਰੀ ਕਰਾਂਗੇ ਜੀ।